ਕਿਹਨੂੰ ਪੁੱਛ ਕੇ ਜ਼ਮੀਨ 'ਚ ਵੜਿਓ ਭੈਣ ਦਿਓ ਵੀਰੋ?
ਤੂੰ ਕੌਣ ਆ ਰੋਕਣ ਵਾਲਾ? ਇਹ ਜ਼ਮੀਨ ਅਸੀਂ ਮਾਮਲੇ ਤੇ ਲਈ ਹੋਈ ਆ।
ਮੂੰਹ ਸੰਭਾਲ ਕੇ ਗੱਲ ਕਰ ਓਏ। ਇਸ ਜ਼ਮੀਨ ਦਾ ਕਬਜ਼ਾ ਅਸੀਂ ਲਿਆ।
ਪਰ ਤੂੰ ਇਹ ਗੱਲ ਭੁੱਲ ਗਿਆ ਜੱਗਿਆ ਕਿ ਕਬਜ਼ਾ ਲੈਣ ਮੌਕੇ ਮੈਂ ਵੀ ਨਾਲ ਸੀ।
ਕਿਹਨੂੰ ਪੁੱਛ ਕੇ ਜ਼ਮੀਨ 'ਚ ਪੈਰ ਰੱਖਿਆ ਹੈਗੀ?
ਹਾਏ ਵੇ, ਪੁੱਛਣਾ ਦੱਸਣਾ ਕਿਸ ਨੂੰ ਆ? ਅਸੀਂ ਤਾਂ ਰੀਲਸ ਬਣਾਉਣ ਲਈ ਲਿੱਤੀ ਹੈ ਲੀਜ਼ ਤੇ। ਹੁਣ ਤਾਂ ਅਸੀਂ ਪੋਡਕਾਸਟ ਸ਼ੂਟ ਕਰਨਾ ਸੀ, ਲੋਕੇਸ਼ਨ ਦੇਖਣ ਆਏ ਸੀ।
ਓਏ, ਇਹ ਜ਼ਮੀਨ ਤਾਂ ਸਾਡੇ ਮਾਲਕ ਸਾਨੂੰ 2025 ਵਿੱਚ ਦੇ ਕੇ ਗਏ ਹੈਗੀ। ਹੁਣ ਇੱਥੇ ਸਾਡਾ ਕਬਜ਼ਾ ਹੈਗੀ। ਉਹ ਗਏ ਹੈ ਕੈਨੇਡਾ। ਮੂੰਹ ਬਚਵਾ।
ਅਬੇ ਉਹੀ ਮਾਲਕਾਂ ਦੇ ਬੱਚੇ ਮੇਰੇ ਕੋਲ ਡਾਂਸ ਸਿੱਖਦੇ ਨੇ ਆਨਲਾਈਨ। ਤੈਨੂੰ ਪਤਾ ਮੇਰੇ ਕਿੰਨੇ ਫਾਲੋਅਰ ਆ? ਜਾ ਭੱਜ ਜਾ।
ਉਹ 50 ਤਾਂ ਇੱਥੋਂ ਅਸੀਂ ਪੰਜ ਦਰਿਆਵਾਂ ਵਾਲੇ ਦਿੱਤੇ ਹੈਗੇ।
ਹੁਣ ਇੱਥੇ ਛੇਵਾਂ ਦਰਿਆ ਦਾ ਰਾਜ ਹੈਗੀ।
ਇਹ ਜਾਣੀ ਕਿ ਸਾਡੀ। ਅਪਡੇਟ ਹੋ ਜਾਓ, ਅਪਡੇਟ। ਹੁਣ ਛੇਵਾਂ ਦਰਿਆ ਨਹੀਂ, ਸੱਤਵਾਂ ਦਰਿਆ, ਜਾਣੀ ਕਿ ਸਾਡਾ।
ਓ ਮੈਂ ਤੇਰਾ ਨੱਕ ਭੰਨ ਦੇਣਾ ਹੈਗੀ ਵੀਰ ਦੀਏ ਭੈਣੇ।
ਵੀਰ ਦੀ ਭੈਣ ਕੀ ਹੁੰਦਾ? ਭੈਣ ਦਾ ਵੀਰ ਹੁੰਦਾ।
ਲੱਗਦਾ ਤਾਂ ਵੀਰ ਦੀ ਭੈਣ ਹੀ ਹੈਗੀ।
ਮੇਰੀ ਬੇਇੱਜ਼ਤੀ, ਮੇਰੀ ਬੇਇੱਜ਼ਤੀ, ਮੈਂ ਛੱਡਾਂਗੀ ਨਹੀਂ ਤੈਨੂੰ।
ਲਓ ਵੀ ਮੁੰਡੇ, ਦਿਖਾ ਲਓ ਤਾਕਤ। ਓਏ, ਲੜਨਾ ਹੈਗਾ ਤਾਂ ਜੱਟਾਂ ਵਾਂਗ ਹੀ ਲੜ।
ਜੱਟਾਂ ਵਾਂਗੂ? ਹੁਣ ਮੈਂ ਤੇਰੇ ਤਰੀਕੇ ਨਾਲ ਤੈਨੂੰ ਸਮਝਾ।
ਉਹ ਕਿਹਨੂੰ ਫੋਨ ਕਰਦੀ ਹੈਗੀ?
ਲੱਕੀ ਸਿਧਾਣੇ ਨੂੰ।
ਮੈਂ ਵੀ ਫੋਨ ਕਰਦਾ, ਫੜਾ ਫੋਨ ਮੇਰਾ। ਰੁਕ ਜਾ, ਮੈਂ ਵੀ ਦੱਸਦਾ ਤੈਨੂੰ।
ਹਾਏ ਵੇ, ਤੂੰ ਕਿਹਨੂੰ ਕਰਨ ਲੱਗਾ ਹੁਣ?
ਮੈਂ? ਹਾਂ। KS ਮੱਖਣ ਨੂੰ।
ਹਾਏ।